ਸਤਿ ਸ਼੍ਰੀ ਅਕਾਲ ਜੀ, ਅਬNEWSइंडिया ਲੋਕਤੰਤਰ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਗੱਲ ਕਰਾਂਗੇ ਲੁਧਿਆਣੇ ਸ਼ਹਿਰ ਦੇ ਵਿੱਚ, ਜਿੱਥੇ ਕਿ ਹਾਲਾਤ ਆ ਦਿਨ ਪ੍ਰਤੀ ਦਿਨ ਵਿਗੜਦੇ ਜਾ ਰਹੇ ਨੇ, ਪਰ ਦੇਖਣਾ ਇਹ ਹੋਵੇਗਾ ਵੀ ਵੱਖੋ ਵੱਖਰੇ ਜਿਹੜੇ ਆ ਅ, ਉਸ ਪ- ਪਾਰਟੀ ਦੇ ਵਿੱਚ, ਜਿੱਦਾਂ ਕਿ ਕੱਲ ਦੇਰ ਰਾਤ ਜਦੋਂ ਪਾਰਟੀ ਵਿੱਚ ਹੋਈ ਤੇ ਅ, ਨਾਮੀ ਜਿਹੜੇ ਆ ਅ, ਮੇਲਾ ਕਰਵਾਉਂਦੇ ਆ ਜਿਹੜੇ ਅ, ਅਕਸਰ ਵਰਿੰਦਰ ਕਪੂਰ ਜੀ ਵੱਲੋਂ ਜਿਹੜਾ ਉਹਨਾਂ ਦੇ ਵਿਆਹ ਦੀ ਪਾਰਟੀ ਸੀਗੀ ਤੇ ਉਸ ਪਾਰਟੀ ਦੇ ਵਿੱਚ ਅ, ਅ, ਨਾਮੀ ਹਸਤੀਆਂ ਤਾਂ ਸਾਰੀਆਂ ਬੁਲਾਈ ਬੁਲਾਈਆਂ, ਉਸ ਦੇ ਦੌਰਾਨ ਉਸ ਦੇ ਵਿੱਚ ਜਿਹੜੀ ਆ ਗੋਲੀਬਾਰੀ, ਤਾਬੜਤੋੜ ਜਿਹੜੀ ਗੋਲੀਬਾਰੀ ਵੀ ਹੋ ਜਾਂਦੀ ਆ। ਉਸ ਦੇ ਸੰਬੰਧ ਵਿੱਚ ਦੇਬੀ ਸਾਹਿਬ ਆਪਾਂ ਗੱਲ ਕਰਦੇ ਆ ਵੀ ਅੱਜ ਲਾਅ ਐਂਡ ਆਰਡਰ ਕਿੱਥੇ ਵੀ ਮੇਨਟੇਨ ਕਰਦਾ ਵਾ। ਸ਼ਹਿਰ ਦੇ ਸੀਪੀ ਆ ਅ, ਸਵਪਨ ਸ਼ਰਮਾ ਜੀ, ਕਿਸੇ ਟਾਈਮ ਤੇ ਗੈਂਗਸਟਰ ਗੈਂਗਵਾਰ ਥਰ ਥਰ ਕੰਬਦੇ ਸੀਗੇ ਵੀ ਉਹਨਾਂ ਦੇ ਨਾਮ ਤੋਂ ਹੀ, ਅੱਜ ਉਹਨਾਂ ਦਾ ਡਰ ਕਿੱਥੇ ਹੈ?
ਨਹੀਂ ਦੇਖੋ, ਅਹ, ਜਿਸ ਤਰੀਕੇ ਦੇ ਨਾਲ ਪਰਸੋਂ ਲੁਧਿਆਣੇ ਦੇ ਵਿੱਚ ਇੱਕ ਮੈਰਿਜ ਪੈਲਸ ਦੇ ਵਿੱਚ ਗੋਲੀਆਂ ਚੱਲੀਆਂ, ਅਸੀਂ ਰੋਜ਼ ਕਹਿ ਰਹੇ ਹਾਂ ਕਿ ਸ਼ਹਿਰ ਦੇ ਹਾਲਾਤ ਬਹੁਤ ਖਰਾਬ ਹੋ ਚੁੱਕੇ ਨੇ, ਲਾਅ ਐਂਡ ਆਰਡਰ ਬਹੁਤ ਖਰਾਬ ਹੋ ਚੁੱਕਾ ਹੈ। ਇਹ ਜਿਹੜੇ ਬਦਮਾਸ਼ ਲੋਕ ਨੇ, ਜਿਨ੍ਹਾਂ ਨੇ ਸਾਰੇ ਪੰਜਾਬ ਦੇ ਵਿੱਚ ਤਹਿਲਕਾ ਮਚਾਇਆ ਹੋਇਆ, ਇਹ ਕੌਣ ਲੋਕ ਨੇ? ਚੰਦ ਲੋਕ ਨੇ। ਔਰ ਤੁਸੀਂ ਇਹ ਲੁਧਿਆਣੇ ਦੇ ਵਿੱਚ ਇੱਕ ਵਿਆਹ ਦੇ ਵਿੱਚ ਗੋਲੀਆਂ ਚੱਲੀਆਂ ਔਰ ਉਹਦੇ ਚ ਦੋ ਐਸੇ ਲੋਕਾਂ ਦੀ ਮੌਤ ਹੋ ਗਈ ਜਿਹੜੇ ਵਿਚਾਰੇ ਵਿਆਹ ਦੇਖਣ ਗਏ ਸੀ। ਗੋਲੀਆਂ ਚਲਾਉਣ ਵਾਲੇ ਨੂੰ ਕਿਸੇ ਨੂੰ ਲੱਗੀ, ਕਿਉਂਕਿ ਉਹ ਟ੍ਰੇਨਡ ਨੇ, ਉਹਨਾਂ ਦਾ ਰੋਜ਼ ਦਾ ਕੰਮ ਹੈ ਗੋਲੀਆਂ ਚਲਾਣੀਆਂ, ਮਾਰ ਕੇ ਭੱਜ ਜਾਣਾ, ਦਹਿਸ਼ਤ ਫੈਲਾਣੀ। ਔਰ ਸਾਡੇ ਸਵਪਨ ਸ਼ਰਮਾ ਜੀ ਬਹੁਤ ਵਧੀਆ ਅਫਸਰ ਨੇ, ਦਲੇਰ ਅਫਸਰ ਨੇ, ਠੀਕ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਵੀ ਜੋ ਅੱਜ ਪੰਜਾਬ ਦੇ ਜਾਂ ਲੁਧਿਆਣੇ ਦੇ ਹਾਲਾਤ ਹੋ ਚੁੱਕੇ ਨੇ, ਰੋਜ਼ ਕਿਤੇ ਨਾ ਕਿਤੇ ਖੋਹ ਹੋ ਰਹੀ ਹੈ, ਕਿਤੇ ਗੋਲੀਆਂ ਚੱਲ ਰਹੀਆਂ ਨੇ, ਪਰ ਜਿਹੜਾ ਆਹ ਵਾਕਿਆ ਹੋਇਆ ਮੈਰਿਜ ਪੈਲਸ ਦੇ ਵਿੱਚ, ਇਹ ਬਿਲਕੁਲ ਬਰਦਾਸ਼ਤ ਨਹੀਂ ਹੋ ਸਕਦਾ। ਦੇਖੋ, ਜਿਨ੍ਹਾਂ ਦਾ ਲੜਕੇ ਤੋਂ ਵਰਿੰਦਰ ਕਪੂਰ ਜੀ ਦਾ ਜਿਨ੍ਹਾਂ ਦੀ ਸ਼ਾਦੀ ਸੀ, ਮੈਂ ਤੇ ਇੱਕ ਹੈਰਾਨ ਆ ਵੀ ਇਹ ਜਿਹੜੇ ਐਸੇ ਗੁੰਡੇ ਲੋਕਾਂ ਨੂੰ ਬੁਲਾਉਂਦੇ ਨੇ, ਇਹ ਲੋਕ ਕਾਰਡ ਦਿੰਦੇ ਨੇ, ਉਹਨਾਂ ਨੂੰ ਪਤਾ ਹੈ ਵੀ ਇਹਨਾਂ ਦਾ ਕੰਮ ਕੀ ਹੈ। ਇਹ ਜਿਹੜੇ ਦੋਨੇ ਪਾਰਟੀਆਂ ਨੇ, ਇਹਨਾਂ ਦੋਨਾਂ ਪਾਰਟੀਆਂ ਨੂੰ ਸਾਰਾ ਲੁਧਿਆਣਾ ਜਾਣਦਾ ਹੈ, ਸਾਰੀ ਪੁਲਿਸ ਜਾਣਦੀ ਹੈ, ਬੱਚਾ ਬੱਚਾ ਜਾਣਦਾ ਹੈ ਵੀ ਇਹਨਾਂ ਦਾ ਕੰਮ ਕੀ ਹੈ।
ਦਹਿਸ਼ਤ ਫੈਲਾਉਣਾ, ਗੁੰਡਾਗਰਦੀ ਕਰਨੀ, ਲੋ- ਰੋਜ਼ ਲੋਕਾਂ ਨੂੰ ਕੁੱਟਣਾ, ਰੋਜ਼ ਲੋਕਾਂ ਨੂੰ ਮਾਰਨਾ। ਔਰ ਕਿੰਨੀ ਕਿੰਨੀ ਦੇਰ ਤੋਂ ਇਹ ਜੇਲ੍ਹਾਂ 'ਚ ਬੈਠੇ ਨੇ ਰਹੇ ਨੇ, ਜੇਲ੍ਹਾਂ ਤੋਂ ਛੁੱਟ ਕੇ ਆਉਂਦੇ ਨੇ ਬਾਹਰ, ਫਿਰ ਐਸੇ ਕੰਮ ਕਰ ਦਿੰਦੇ ਨੇ।
ਫੇਰ ਫੇਰ
ਔਰ ਮੈਂ ਤੇ ਕਹਿੰਦਾ ਵੀ ਜਿਨ੍ਹਾਂ ਨੇ ਇਹਨਾਂ ਨੂੰ ਕਾਰਡ ਦੇ ਕੇ ਬੁਲਾਇਆ ਵੇ, ਐਸੇ ਲੋਕਾਂ ਨੂੰ ਬੁਲਾਣਾ ਕਿਉਂ ਵੇ? ਐਸੇ ਲੋਕਾਂ ਦੇ ਨਾਲ ਕਿਹੜੀ ਤੁਹਾਡੀ ਸ਼ਾਨ ਬਣਦੀ ਹੈ ਵੀ ਇਹੋ ਜਿਹੇ ਗੁੰਡੇ ਲੋਕ ਬੁਲਾਓ ਜਿਨ੍ਹਾਂ ਨੇ ਪਿਸਤੌਲਾਂ ਪਾਈਆਂ ਹੋਣ, ਬੰਦੂਕਾਂ ਫੜੀਆਂ ਹੋਣ? ਮੈਂ ਤੇ ਪ੍ਰਸ਼ਾਸਨ ਤੋਂ ਇਹ ਪੁੱਛਣਾ ਚਾਹਨਾ ਵੀ ਇਹ ਲੋਕ ਸ਼ਰੇਆਮ ਪਿਸਤੌਲਾਂ ਲੈ ਕੇ ਘੁੰਮ ਰਹੇ ਨੇ, ਇਹ ਕਿੱਦਾਂ ਘੁੰਮ ਰਹੇ ਨੇ?
ਸਰ, ਇੱਕ ਸਵਾਲੀਆ ਨਿਸ਼ਾਨ ਖੜਾ ਹੁੰਦਾ। ਤੁਸੀਂ ਅਹ, ਅਗਰ ਅਹ, ਬੱਚਿਆਂ ਨਾਲ ਰਿਲੇਟਡ ਝੂਲਾ ਵਪਾ- ਅਹ, ਅਹ, ਝ- ਝੂਲੇ ਨਾਲ ਸੰਬੰਧਿਤ ਏਦਾਂ ਦੇ ਮੇਲੇ ਕਰਵਾਉਂਦੇ ਹੋ, ਬੱਚਿਆਂ ਦੀ ਲੋਕ ਲੋਕ ਜਿੱਥੇ ਆਉਂਦੇ ਆ ਮੇਲੇ ਦੇ ਵਿੱਚ ਆਨੰਦ ਲ- ਪ੍ਰਾਪਤ ਕਰਦੇ ਆ, ਇਸ ਤਰ੍ਹਾਂ ਦੀ ਗੁੰਡਾਗਰਦੀ ਪੈਠ ਅਜਮਾਣਾ ਕੀ ਕੀ ਸਾਬਿਤ ਕਰਨਾ ਜੀ?
ਬਹੁਤ ਮਾੜੀ ਗੱਲ ਹੈ ਜੀ। ਦੇਖੋ, ਉਹਨਾਂ ਦਾ ਜੇ ਜਿਹੜਾ ਉਹਨਾਂ ਦਾ ਕੰਮ ਹੈ, ਤੁਸੀਂ ਕਹਿੰਦੇ ਹੋ ਮੇਲੇ ਲਾਉਂਦੇ ਨੇ, ਤੇ ਮੇਲੇ ਕੋਈ ਬਦਮਾਸ਼ ਰੱਖ ਕੇ ਤੇ ਨਹੀਂ ਲਾਏ ਜਾਂਦੇ, ਮ- ਮ- ਅਹ ਬਰ- ਬਦਮਾਸ਼ਾਂ ਦੇ ਨਾਲ ਰਿਲੇਸ਼ਨ ਰੱਖ ਕੇ ਤੇ ਨਹੀਂ ਲਾਏ ਜਾਂਦੇ। ਇਹ ਕਿੱਥੇ ਲਿਖਿਆ ਹੈ ਵੀ ਜੇ ਅਸੀਂ ਮੇਲੇ ਲਾਣੇ ਨੇ ਜਾਂ ਕੋਈ ਐਸੇ ਕੰਮ ਕਰਨੇ ਨੇ ਤੇ ਟੈਂਟ ਲਾਣੇ ਨੇ ਤੇ ਸਾਨੂੰ ਇਹੋ ਜਿਹੇ ਬਦਮਾਸ਼ ਪਾਲਣੇ ਪੈਣਗੇ? ਪਹਿਲੋਂ ਤੇ ਇਹਨਾਂ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ, ਕਿਉਂਕਿ ਇਹਨਾਂ ਦਾ ਕੋਈ ਧਰਮ ਨਹੀਂ, ਇਹਨਾਂ ਨੇ ਤੇ ਦਹਿਸ਼ਤ ਫੈਲਾਣੀ ਹੈ। ਜੋ ਇਹਨਾਂ ਨੇ ਪਰਸੋਂ ਹਾਲਾਤ ਕੀਤੇ ਨੇ ਲੁਧਿਆਣੇ ਦੇ ਵਿੱਚ, ਮੈਰਿਜ ਪੈਲਸ ਦੇ ਵਿੱਚ, ਜਿਸ ਤਰੀਕੇ ਦੇ ਨਾਲ ਮੇਰੀ ਇੱਕ ਭੈਣ ਦੀ ਉੱਥੇ ਡੈਥ ਹੋ ਗਈ ਵਿਚਾਰੀ, ਜਿਹੜਾ ਵਿਆਹ ਦੇਖਣ ਗਈ ਹੈ, ਔਰ ਇੱਕ ਹੋਰ ਬੱਚੇ ਦੀ ਤੀਹ ਬੱਤੀ ਸਾਲ ਦਾ ਅਹ, ਲੜਕਾ ਹੈ ਜਿਹਦੀ ਡੈਥ ਹੋਈ ਹੈ। ਔਰ ਮੈਂ ਦੇਖ ਰਿਹਾ ਸੀ, ਉਹ ਕਹਿ ਰਿਹਾ ਸੀ ਵੀ ਉਹ ਵਿਚਾਰਾ ਇਕੱਲਾ ਹੀ ਘਰ ਦਾ ਕਮਾਉਣ ਵਾਲਾ ਸੀ। ਦੱਸੋ, ਉਹਨਾਂ ਨੂੰ ਕੌਣ ਪੁੱਛੇਗਾ? ਔਰ ਇਹਨਾਂ ਲੋਕਾਂ ਦਾ ਕੀ ਗਿਆ ਗੋਲੀਆਂ ਚਲਾਉਣ ਵਾਲਿਆਂ ਦਾ? ਮੈਂ ਤਾਂ ਸੁਪਨ ਸ਼ਰਮਾ ਜੀ ਨੂੰ ਕਹਾਂਗਾ, ਸੁਪਨ ਸ਼ਰਮਾ ਜੀ, ਇਹ ਇਹਨਾਂ ਦੀ ਬੜੀ ਉੱਚ ਪੱਧਰ ਤੇ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਇਹ ਲੋਕ ਬਖਸ਼ੇ ਨਹੀਂ ਜਾਣੇ ਚਾਹੀਦੇ। ਇਹ ਜਿਹੜੇ ਐਸੇ ਗੁੰਡੇ ਨੇ, ਬਦਮਾਸ਼ ਐਸੇ ਲੋਕ ਨੇ, ਆਪਣਾ ਗੈਂਗ ਬਣਾ ਕੇ ਘੁੰਮਦੇ ਪਏ ਨੇ ਸ਼ਹਿਰ ਦੇ ਵਿੱਚ, ਲੁਧਿਆਣੇ ਦੇ ਵਿੱਚ। ਕਿਸੇ ਨੇ ਆਪਣੇ ਗੈਂਗ ਦਾ ਕੁਛ ਨਾਂ ਰੱਖਿਆ ਹੈ, ਕਿਸੇ ਨੇ ਕੁਛ ਨਾਂ ਰੱਖਿਆ ਹੋਵੇ। ਇਹ ਕੀ ਯਾਰ ਬਦਮਾਸ਼ੀ ਹੈ? ਤੁਸੀਂ ਲੋਕਾਂ ਦੇ ਪਰਿਵਾਰ ਮਾਰਦੇ ਹੋ, ਲੋਕਾਂ ਦੇ ਅਹ, ਜਵਾਨ ਮੁੰਡੇ ਮਾਰਤੇ।
ਸਰ, ਸਾਬਿਤ ਕੀ ਕਰਨਾ ਚਾਹੁੰਦੇ? ਮੈਨੂੰ ਇਹੀ ਸਮਝ ਨਹੀਂ ਤੁਹਾਡੇ।
ਸਾਬਤ ਇਹ ਲੋਕ ਆਪਣਾ ਨਾਂ ਉੱਚਾ ਕਰਨਾ ਚਾਹੁੰਦੇ ਨੇ ਵੀ ਸਾਡਾ ਨਾਂ ਉੱਚਾ ਹੋਵੇ, ਲੋਕੀ ਸਾਨੂੰ ਸਾਨੂੰ ਨਾਂ ਤੋਂ ਸਾਡੇ ਪਛਾਣਨ, ਇਹ ਚਾਹੁੰਦੇ ਨੇ। ਪਰ ਇਹ ਸਾਡੇ ਲੋਕਾਂ ਨੂੰ ਸ਼ਰਮ ਹੋਣੀ ਚਾਹੀਦੀ ਹੈ ਵੀ ਇਹਨਾਂ ਲੋਕਾਂ ਨੂੰ ਮੂੰਹ ਨਾ ਲਾਓ। ਮੈਂ ਤੇ ਕਹਿਣਾ ਚਾਹੁੰਦਾ ਵੀ ਕੋਈ ਪਿਸਤੌਲ ਲੈ ਕੇ ਕਿੱਦਾਂ ਘੁੰਮ ਰਹੇ ਸੀ? ਇਹ ਵਿਆਹ ਸ਼ਾਦੀਆਂ ਦੇ ਵਿੱਚ ਪਿਸਤੌਲ ਲੈ ਕੇ ਕਿੱਦਾਂ ਇੰਨੇ ਲੋਕ ਗਏ?
ਸਰ ਅਹ,
ਔਰ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ, ਮੈਂ ਸੀਪੀ ਸਾਹਿਬ ਦੇਖੋ ਸਾਡੇ ਬਹੁਤ ਵਧੀਆ ਅਫਸਰ ਨੇ, ਦਲੇਰ ਅਫਸਰ ਨੇ, ਕਰਨਗੇ ਵੀ। ਇਹਨਾਂ ਲੋਕਾਂ ਦੀ ਦੋਨੇ ਜਿਹੜੇ ਗੈਂਗ, ਇਹ ਜਿਹੜੇ ਦੋਨੇ ਲੋਕ, ਦੋਨੇ ਗਰੁੱਪ ਲੜੇ ਨੇ, ਇਹਨਾਂ ਦੋਨਾਂ ਗਰੁੱਪਾਂ ਦੀ ਜਾਂਚ ਹੋਣੀ ਚਾਹੀਦੀ ਹੈ ਵੀ ਇਹ ਕਿਹੜੇ ਕਿਹੜੇ ਐਮਐਲਏ, ਕਿਹੜੇ ਕਿਹੜੇ ਮੰਤਰੀ ਇਹਨਾਂ ਨੂੰ ਸ਼ਹਿ ਦਿੰਦੇ ਨੇ। ਇਹਨਾਂ ਦੀਆਂ ਪੁਰਾਣੀਆਂ ਹਿਸਟਰੀਆਂ ਵੀ ਦੇਖਣੀਆਂ ਚਾਹੀਦੀਆਂ ਨੇ, ਪੁਰਾਣੀਆਂ ਕੀ ਨਵੀਆਂ ਦੇਖ ਲੈਣ।
ਸਰ
ਇਹਨਾਂ ਦੇ ਟੈਲੀਫੋਨ ਲੈ ਕੇ, ਇਹ ਟੈਲੀਫੋਨ ਇਹਨਾਂ ਦੇ ਲੈ ਕੇ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਇਹ ਕਿਹੜੇ ਲੋਕਾਂ ਨਾਲ ਗੱਲਾਂ ਰੋਜ਼ ਕਰਦੇ ਨੇ।
ਇੰਨੇ ਇੰਨੇ ਪਰਚੇ ਹੋਣ ਦੇ ਬਾਵਜੂਦ ਵੀ ਰਿਵਾਲਵਰ ਲੈ ਕੇ ਸ਼ਰੇਆਮ ਘੁੰਮਣਾ ਕੋਈ।
ਇੱਕ ਇਹਨਾਂ ਨੂੰ ਸ਼ਹਿ ਵੇ, ਸ਼ਹਿ ਕਿਹਨਾਂ ਲੋਕਾਂ ਦੀ ਏ?
ਜਿਹੜੇ ਗੁੰਡੇ ਐਮਐਲਏ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦੀ ਵਜ੍ਹਾ ਕਰਕੇ ਅੱਜ ਇਹ ਸਾਡੇ ਲੁਧਿਆਣੇ ਦਾ ਵਿੱਚ ਗੋਲੀਆਂ ਚੱਲੀਆਂ ਨੇ, ਇਹ ਉਹਨਾਂ ਐਮਐਲਏ ਦੀ, ਉਹਨਾਂ ਮੰਤਰੀਆਂ ਦੀ ਜੇ ਸ਼ਹਿ ਨਾ ਹੋਵੇ, ਇਹਨਾਂ ਦੀ ਕੀ ਮਜਾਲ ਏ ਪਿਸਤੌਲ ਲੈ ਕੇ ਘੁੰਮ ਜਾਣ? ਜੇ ਪਿਸਤੌਲਾਂ ਲੈ ਕੇ ਘੁੰਮ ਰਹੇ ਨੇ ਤੇ ਇਹਨਾਂ ਦੇ ਉੱਪਰ ਕਿਹਦੀ ਸ਼ਹਿ ਵੇ? ਔਰ ਜਿਹੜੀ ਇਹਨਾਂ ਦੀ ਸ਼ਹਿ ਵੇ, ਉਹ ਕਿਹਨਾਂ ਲੋਕਾਂ ਦੀ ਹੈ? ਉਹ ਲੋਕ ਨੰਗੇ ਹੋਣੇ ਚਾਹੀਦੇ ਨੇ। ਇਹਨਾਂ ਦੇ ਟੈਲੀਫੋਨ ਨੰਬਰ ਲੈ ਕੇ ਇਹਦੀ ਜਾਂਚ ਹੋਣੀ ਚਾਹੀਦੀ ਵੀ ਕਿਹੜੇ ਲੋਕਾਂ ਨਾਲ ਰੋਜ਼ ਗੱਲ ਕਰਦੇ ਨੇ, ਕੌਣ ਲੋਕ ਇਹਨਾਂ ਦੇ ਪਿੱਛੇ ਨੇ, ਕਿਹੜੇ ਐਮਐਲਏ ਦੇ ਨਾਲ ਗਏ ਨੇ, ਉਸ ਐਮਐਲਏ ਦੇ ਵਿੱਚ ਨਾਂ ਪੈਣਾ ਚਾਹੀਦਾ।
ਤੁਹਾਨੂੰ ਲੱਗਦਾ ਸਰਕਾਰ ਵੱਲੋਂ ਦਬਾ
ਉਹਨਾਂ ਐਮਐਲਏ ਦੇ, ਉਹਨਾਂ ਪੋਲੀਟੀਕਲ ਲੋਕਾਂ ਦੇ ਨਾਂ ਵਿੱਚ ਆਉਣੇ ਚਾਹੀਦੇ ਨੇ ਜਿਹੜੇ ਲੋਕ ਇਹਨਾਂ ਗੁੰਡਿਆਂ ਨੂੰ ਲੋਕਾਂ ਨੂੰ ਲੈ ਕੇ ਘੁੰਮਦੇ ਨੇ, ਤਾਂ ਜਾ ਕੇ ਠੰਡ ਪਏਗੀ, ਨਹੀਂ ਤੇ ਪੰਜਾਬ ਦੇ ਹਾਲਾਤ ਇਸ ਤੋਂ ਹੋਰ ਜ਼ਿਆਦਾ ਵਿਗੜਨਗੇ। ਤੁਹਾਡੇ ਸਾਹਮਣੇ ਆਏਗਾ ਜਿਸ ਤਰੀਕੇ ਦੇ ਨਾਲ ਲੁਧਿਆਣਾ ਦੇ ਵਿੱਚ ਨੰਗਾ ਨਾਚ ਹੋਇਆ ਗੁੰਡਾਗਰਦੀ ਦਾ, ਇਹ ਲੁਧਿਆਣਾ ਜਾਂ ਪੰਜਾਬ ਬਰਦਾਸ਼ਤ ਨਹੀਂ ਕਰ ਸਕਦਾ।
ਬਿਲਕੁਲ।
ਕਿਸੇ ਦੀ ਅਣਜਾਣ ਤੁਸੀਂ ਗੋਲੀਆਂ ਮਾਰ ਕੇ ਭੱਜ ਗਏ, ਕਿਸੇ ਅਣਜਾਣ ਇੱਕ ਲੇਡੀਜ਼ ਦੀ ਡੈਥ ਹੋ ਗਈ, ਪੰਜ ਸੱਤ ਜਿਹੜੇ ਲੋਕ ਸਨ ਉਹਨਾਂ ਦੇ ਗੋਲੀਆਂ ਲੱਗ ਗਈਆਂ, ਇਹਨਾਂ ਲੋਕਾਂ ਦਾ ਕੀ ਗਿਆ? ਇਹ ਦੋ ਚਾਰ ਛੇ ਮਹੀਨੇ ਬਾਅਦ ਜਾਣਗੇ, ਇਹਨਾਂ ਦੀਆਂ ਫਿਰ ਇਹਨਾਂ ਦੀਆਂ ਜ਼ਮਾਨਤਾਂ ਹੋ ਜਾਣਗੀਆਂ। ਇਹਨਾਂ ਤੇ ਕੋਈ ਐਸਾ ਸਖਤ ਕਾਨੂੰਨ ਲੱਗਣਾ ਚਾਹੀਦਾ, ਇਹ ਸਾਰੀ ਉਮਰ ਵਾਸਤੇ ਬਾਹਰ ਨਹੀਂ ਆਣੇ ਚਾਹੀਦੇ। ਸਖਤ ਤੋਂ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ, ਅਸੀਂ ਸੀਪੀ ਸਾਹਿਬ ਤੋਂ ਇਹ ਮੰਗ ਕਰਨੇ ਆ। ਔਰ ਸੀਪੀ ਸਾਹਿਬ ਨੂੰ ਇਹ ਜ਼ਰੂਰ ਕਵਾਂਗੇ ਵੀ ਇਹਨਾਂ ਦੀ ਬੈਕਗ੍ਰਾਉਂਡ ਜ਼ਰੂਰ ਦੇਖੋ, ਕਿਹੜੇ ਐਮਐਲਏ ਇਹਨਾਂ ਦੇ ਪਿੱਛੇ ਨੇ, ਕਿਹੜੇ ਐਮਐਲਏ ਰੋਜ਼ ਗੱਲਾਂ ਕਰਦੇ ਨੇ, ਕਿੰਨੇ ਕਿੰਨਾਂ ਦੇ ਨਾਲ ਇਹਨਾਂ ਦੀਆਂ ਗੱਲਾਂ ਹੁੰਦੀਆਂ ਨੇ, ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ। ਤੁਹਾਡੇ ਸਾਹਮਣੇ ਆ ਜਾਏਗਾ ਵੀ ਇਹ ਗੁੰਡਾਗਰਦੀ ਕੌਣ ਕਰਾ ਰਿਹਾ, ਕਿਹਦੇ ਸ਼ਹਿ ਦੇ ਉੱਪਰ ਇਹ ਪਿਸਤੌਲਾਂ ਲੈ ਕੇ ਘੁੰਮ ਰਹੇ ਨੇ, ਕਿਹਦੇ ਸ਼ਹਿ ਦੇ ਉੱਪਰ ਇਹਨਾਂ ਨੇ ਸ਼ਹਿਰ ਦੇ ਵਿੱਚ ਆਤੰਕ ਫੈਲਾਇਆ ਹੋਇਆ ਹੈ। ਇਹ ਆਤੰਕ ਜਿਹੜਾ ਵੇ ਇਹ ਨਹੀਂ ਫੈਲਣਾ ਚਾਹੀਦਾ।
ਤੁਹਾਨੂੰ ਲੱਗਦਾ ਸਰਕਾਰ ਵੀ ਕਿਤੇ ਨਾ ਕਿਤੇ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ?
ਸਰਕਾਰ ਦਬਾਏਗੀ, ਅਸੀਂ ਨਹੀਂ ਦੱਬਣ ਦਿਆਂਗੇ। ਅਸੀਂ ਇਹਨਾਂ ਇਹੋ ਜਿਹੇ ਗੁੰਡਿਆਂ ਦੇ, ਬਦਮਾਸ਼ਾਂ ਦੇ ਹੰਡਰਡ ਪਰਸੈਂਟ ਅਸੀਂ ਅਗੇਂਸਟ ਆ। ਇਹਨਾਂ ਲੋਕਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ, ਕਿਉਂ ਕਿ ਇਹਨਾਂ ਦੀ ਵਜ੍ਹਾ ਕਰਕੇ ਅੱਜ ਦੇਖੋ ਲੁਧਿਆਣੇ ਦੇ ਜਿਹੜੀ ਦੋ ਜਾਨਾਂ ਗਈਆਂ ਨੇ, ਚਾਰ ਪੰਜ ਲੋਕਾਂ ਨੂੰ ਹੋਰ ਗੋਲੀਆਂ ਚੱਲ ਗਈਆਂ ਨੇ, ਪੰਜ ਛੇ ਸੌ ਲੋਕ ਸੀ ਉੱਥੇ, ਜਿਸ ਤਰੀਕੇ ਨਾਲ ਕਹਿੰਦੇ ਨੇ ਪੰਜਾਹ ਸੱਠ ਗੋਲੀਆਂ ਉੱਥੇ ਚੱਲੀਆਂ ਨੇ, ਇੰਨਾ ਉੱਥੇ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ। ਔਰ ਮੈਂ ਤੇ ਸੀਪੀ ਸਾਹਿਬ ਸਾਡੇ ਬਹੁਤ ਵਧੀਆ ਨੇ, ਦਲੇਰ ਅਫਸਰ ਨੇ, ਐਸੇ ਜਿਹੜੇ ਗੁੰਡੇ ਨੇ, ਐਸੇ ਲੋਕਾਂ ਦੇ ਜਿਹੜੇ ਨੱਥ ਉਹਨਾਂ ਨੂੰ ਪਾਣੀ ਆਉਂਦੀ ਹੈ। ਤੇ ਸਾਡੀ ਤੇ ਪ੍ਰਾਰਥਨਾ ਹੈ ਵੀ ਜਲਦੀ ਤੋਂ ਜਲਦੀ ਐਸੇ ਜਿਹੜੇ ਗੁੰਡੇ ਨੇ ਇਹਨਾਂ ਦੇ ਨੱਥ ਪਾਈ ਜਾਵੇ। ਔਰ ਇਹਨਾਂ ਦੀ ਮੈਂ ਪਹਿਲੋਂ ਵੀ ਕਹਿ ਚੁੱਕਾ, ਇਹਨਾਂ ਦੀ ਇਨਕੁਆਇਰੀ ਹੋਵੇ, ਇਹ ਕਿਹੜੇ ਲੋਕਾਂ ਨੇ ਪਾਲੇ ਹੋਏ ਨੇ, ਜਿਹੜੇ ਲੋਕ ਇਹਨਾਂ ਨੂੰ ਸ਼ਹਿ ਦਿੰਦੇ ਨੇ ਉਹਨਾਂ ਦਾ ਵੀ ਇੱਕ ਦੇ ਵਿੱਚ ਨਾਮ ਪਏਗਾ ਤੇ ਆਪਣੇ ਆਪ ਜਿਹੜੇ ਪੋਲੀਟੀਕਲ ਲੋਕ ਨੇ ਨਾਲ ਰੱਖਣਾ ਛੱਡ ਦੇਣਗੇ।
ਸ਼ਹਿਰ ਦੀ ਗੋਲੀ ਗੋਲੀਆਂ ਚੱਲਣ, ਅਮਨ ਸ਼ਾਂਤੀ ਦਾ ਕਾਨੂੰਨ ਆ ਜਿਹੜਾ ਵਿਗੜਿਆ ਹੋਇਆ ਨਜ਼ਰ ਆ ਰਿਹਾ ਵਾ। ਲੋਕ ਜਿਹੜੇ ਮਿਡਲ ਕਲਾਸ ਫੈਮਿਲੀ ਦੇ ਲੋਕ ਆ, ਹਾਲੇ ਤੱਕ ਸਹਿ- ਸਹਿਮੇ ਪਏ ਆ ਲੋਕ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਨਸਾਨ ਤਾਂ ਇਨਸਾਨ ਹੈ ਜੀ, ਚਾਹੇ ਉਹ ਕੋਈ ਅਮੀਰ ਹੈ, ਚਾਹੇ ਕੋਈ ਗਰੀਬ ਹੈ, ਲਾਲ ਰੰਗ ਸਾਰਿਆਂ ਦੇ ਖੂਨ ਖੂਨ ਸਭ ਦਾ ਲਾਲ ਹੈ, ਸਭ ਇੱਕ ਨੇ, ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ। ਕਿਸੇ ਗਰੀਬ ਦੀ ਮੌਤ ਹੁੰਦੀ ਹੈ, ਉਹ ਵੀ ਮੌਤ ਹੈ, ਜੇ ਕਿਸੇ ਅਮੀਰ ਦੀ ਮੌਤ ਹੁੰਦੀ, ਉਹ ਵੀ ਮੌਤ ਹੈ। ਪਰ ਮੈਂ ਤੇ ਪ੍ਰਸ਼ਾਸਨ ਨੂੰ ਕਹਾਂਗਾ ਵੀ ਜਿਹੜੇ ਐਸੇ ਗੁੰਡੇ ਨੇ, ਇਹਨਾਂ ਨੂੰ ਖਤਮ ਕਰਨਾ ਚਾਹੀਦਾ, ਇਹਨਾਂ ਨੂੰ ਬਿਲਕੁਲ ਨਹੀਂ ਬਖਸ਼ਣਾ ਚਾਹੀਦਾ। ਔਰ ਸਾਡੀ ਇਹ ਮੰਗ ਹੈ ਵੀ ਇਹਨਾਂ ਨੂੰ, ਜਿਹੜੇ ਲੋਕ ਮਰੇ ਨੇ, ਇੱਕ ਤਿੰਨ ਚਾਰ ਸਾਲ ਕਿਤੇ ਉਹਦਾ ਵਿਆਹ ਹੋਇਆ, ਛੋਟੇ ਛੋਟੇ ਦੋ ਬੱਚੇ ਨੇ, ਉਹ ਵਿਚਾਰਾ ਅਚਾਨਕ ਦੇਖੋ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਤਾਂ ਇਹ ਸਨ ਅ, ਗੁਰਦੇਵ ਸ਼ਰਮਾ ਦੇਬੀ ਜੀ, ਜਿਨ੍ਹਾਂ ਨੇ ਆਪਣੇ ਮੁਖਾਰਬਿੰਦ ਤੋਂ ਸਪਸ਼ਟੀ ਤੌਰ ਤੇ ਜਿਹੜਾ ਲੁਧਿਆਣੇ ਦੇ ਵਿੱਚ ਸਥਿਤੀ ਜਿਹੜੀ ਆ ਦਿਨ ਪ੍ਰਤੀ ਦਿਨ ਵਿਗੜਦੀ ਨਜ਼ਰ ਆ ਰਹੀ ਆ। ਇੰਨੇ ਤਾਬੜਤੋੜ ਜਿਹੜੀਆਂ ਅ, ਗੋਲੀਆਂ ਚਲਾਈਆਂ ਗਈਆਂ ਲੁਧਿਆਣੇ ਵਿੱਚ ਬਾਠ ਕੈਸਲ ਜਿਹੜੇ ਆ ਹੋਟਲ ਦੇ ਵਿੱਚ, ਤੇ ਤੁਸੀਂ ਦੇਖਿਓ ਵੀ ਇਹ ਬਹੁਤ ਹੀ ਸ਼ਰਮਨਾਕ ਜਿਹੜੀ ਤਸਵੀਰ ਆ ਲੁਧਿਆਣੇ ਸ਼ਹਿਰ 'ਚ ਉੱਭਰ ਕੇ ਆ ਰਹੀ ਆ। ਪਰ ਅਹ, ਕਿਤੇ ਨਾ ਕਿਤੇ ਇੱਕ ਸਵਾਲੀਆ ਨਿਸ਼ਾਨ ਵੀ ਖੜਾ ਕਰਦਾ ਵਾ ਸ- ਵੀ ਸਰਕਾਰ ਤੇ, ਲਾਅ ਐਂਡ ਆਰਡਰ ਤੇ ਵੀ ਦਿਨ ਪ੍ਰਤੀ ਦਿਨ, ਚਾਹੇ ਜਲੰਧਰ ਦੀ ਗੱਲ ਕਰ ਲਿੱਤੀ ਜਾਵੇ ਤਾਂ ਇੱਕ ਛੋਟੇ ਜਿਹੜੇ ਆ ਬੱਚੀ ਨਾਲ ਜਿਹੜਾ ਦੁਸ਼ਕਰਮ ਕੀਤਾ ਗਿਆ, ਉਹ ਵੀ ਇੱਕ ਜਿਹੜੀ ਘਟਨਾ ਵਾ, ਉਹ ਅਹ, ਪ੍ਰਸ਼ਾਸਨ ਆ ਲੇਟ ਪਹੁੰਚਦਾ ਵਾ ਤੇ ਉੱਥੇ ਲੋਕ ਆ ਲੋਕ ਹੀ ਉਹ ਕਿਸੇ ਨਾ ਕਿਸੇ ਸਮੱਸਿਆ ਦਾ ਵੀ ਹੱਲ ਕਰ ਦਿੰਦੇ ਆ ਵੀ ਅ, ਬੇਟੀ ਨੂੰ ਅੰਦਰੋਂ ਬਾਹਰ ਕੱਢ ਕੇ ਲਿਆਂਦੇ ਆ। ਇਸ ਤਰ੍ਹਾਂ ਪੰਜਾਬ ਦੇ ਵਿੱਚ ਦਿਨ ਪ੍ਰਤੀ ਦਿਨ ਆਏ ਦਿਨ ਵੱਖਰੇ ਵੱਖਰੇ ਸ਼ਹਿਰਾਂ ਤੋਂ ਖਬਰਾਂ ਨਜ਼ਰ ਆ ਰਹੀਆਂ, ਪਰ ਜਿਹੜੀ ਕੱਲ ਪਰਸੋਂ ਜਿਹੜੀ ਘਟਨਾ ਜਿਹੜੀ ਵਾਪਰੀ ਆ, ਉਹ ਬਹੁਤ ਹੀ ਨਿੰਦਣਯੋਗ ਆ ਤੇ ਅ, ਇਸ ਦੀ ਅ, ਪੂਰਾ ਲੁਧਿਆਣਾ ਵਾਸੀ ਆ ਜਿਵੇਂ ਕਿ ਬਹੁਤ ਹੀ ਇੱਕ ਦਾ ਸਹਿਮੇ ਹੋਏ ਆ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਜੇ ਇਸ ਤਰ੍ਹਾਂ ਦੀ ਗੁੰਡਾਗਰਦੀ ਹੋਊਗੀ ਤੇ ਆਖਰ ਲੁਧਿਆਣਾ ਸ਼ਹਿਰ ਦਾ ਕੀ ਬਣੂਗਾ। ਜਵਾਬ ਦੇਣਾ ਪਊਗਾ ਸਰਕਾਰ ਨੂੰ ਵੀ ਲਾਅ ਐਂਡ ਆਰਡਰ ਦੀ ਸਥਿਤੀ ਕਿਉਂ ਇੰਨੀ ਮੇਨਟੇਨ ਨਹੀਂ ਕਰ ਪਾ ਰਹੀ ਸਰਕਾਰ। ਇਸ ਤਰ੍ਹਾਂ ਦੀ ਤਮਾਮ ਖਬਰਾਂ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਕੈਮਰਾ ਪਰਸਨ ਰਾਕੇਸ਼ ਸ਼ਰਮਾ ਦੇ ਨਾਲ ਐਡੀਟਰ ਇਨ ਚੀਫ ਰਵਿੰਦਰ ਭੋਗਲ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ।